ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਸਾਹਿਬ, ਜਿਹੜਾ ਅੱਜ ਤੁਸੀਂ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੇ ਹੋ, ਇਹ ਕਿਹੜੇ ਸੰਬੰਧ ਵਿੱਚ ਫੂਕਿਆ ਜਾ ਰਿਹਾ ਜੀ?
ਮੈਂ ਜਗਰਾਜ ਸਿੰਘ ਫੇਰੋਕੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹਾ ਸੈਕਟਰੀ। ਇਹ ਜਿਹੜਾ ਪੁਤਲਾ, ਇਹ ਪੁਤਲਾ ਜਿਹੜਾ ਦਿੱਲੀ ਆਪਣੇ ਸ਼ੰਭੂ ਤੇ ਖਨੌਰੀ ਤੇ ਮੋਰਚੇ ਲੱਗੇ ਸੀ, ਸਰਕਾਰ ਨੇ ਜ਼ਬਰ ਕਰਕੇ ਉਹਨਾਂ ਤੇ ਬਲਡੋਜ਼ਰ ਚਲਾ ਕੇ ਕਿਸਾਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਤੇ ਮੁੜ ਕੇ ਕਿਸਾਨਾਂ ਤੇ ਅੱਤਿਆਚਾਰ ਕਰਕੇ ਰਾਤ ਨੂੰ ਉੱਥੋਂ ਜਿਹੜਾ ਮੋਰਚਾ ਉਠਾਇਆ ਗਿਆ। ਇੱਕ ਤਾਂ ਉਹਦੇ ਸਬੰਧ 'ਚ ਆ। ਇੱਕ ਕੱਲ੍ਹ ਜਿਹੜਾ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ ਆਗੂ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਧੱਕੇਸ਼ਾਹੀ ਕੀਤੀ, ਪੱਗਾਂ ਲਾਹੀਆਂ, ਇੱਥੋਂ ਤੱਕ ਕਿ ਕੁਝ ਬੰਦਿਆਂ ਦੇ ਲੀੜੇ ਵੀ ਪਾੜੇ ਗਏ ਆ, ਇੰਨੀ ਧੱਕੇਸ਼ਾਹੀ ਕੀਤੀ ਹੈ। ਇੱਕ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਇਹਦੇ ਤੇ ਪੈਸਾ ਕੋਈ ਨਹੀਂ ਦੇ ਰਹੇ। ਘਰਾਂ ਨੂੰ, ਜ਼ਮੀਨਾਂ ਨੂੰ ਅਕਵਾਇਰ ਕਰ ਰਹੇ ਆ, ਪਰ ਪੈਸਾ ਕੋਈ ਦੇਣ ਦਾ ਨਾਂ ਨਹੀਂ ਲੈ ਰਿਹਾ। ਇਸ ਵਾਸਤੇ ਭਗਵੰਤ ਮਾਨ ਸਰਕਾਰ ਬਹੁਤ ਜ਼ਬਰ ਤੇ ਉਤਰੀ ਆ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਇਹ ਪੁਤਲਾ ਫੂਕ ਰਹੇ ਹਾਂ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਹ ਪੁਤਲੇ ਫੂਕੇ ਜਾ ਰਹੇ ਜਾਂ ਸਾਰੀਆਂ ਜਥੇਬੰਦੀਆਂ ਵੱਲੋਂ?
ਨਹੀਂ, ਇੱਕ ਵਾਰ ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ, ਕਿਉਂਕਿ ਸਾਡੇ ਸੂਬਾ ਚੇਅਰਮੈਨ ਸਰਜੀਤ ਸਿੰਘ ਫੂਲ ਨਾਲ ਕੱਲ੍ਹ ਬਹੁਤ ਧੱਕਾ ਕੀਤਾ, ਉਹਦੇ ਪੱਗ ਵੀ ਲੱਥੀ ਤੇ ਨਾਲ ਪੁਰਸ਼ੋਤਮ ਮਹਾਰਾਜ ਦੇ ਲੀੜੇ ਵੀ ਪਾੜੇ ਪੁਲਿਸ ਨੇ। ਉਹਦੇ ਸਬੰਧ ਵਿੱਚ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਅਸੀਂ ਇਹ ਪੁਤਲੇ ਫੂਕ ਰਹੇ ਹਾਂ।
ਪ੍ਰਧਾਨ ਸਾਹਿਬ, ਤੁਹਾਡੇ ਨਾਲ ਦੇ ਸਾਥੀ ਨੇ ਦੱਸਿਆ ਕਿ ਜੋ ਵੀ ਸਰਕਾਰ ਦੀਆਂ ਨੀਤੀਆਂ ਮਾੜੀਆਂ ਵੀ ਉਹਨਾਂ ਦੇ ਵਿਰੁੱਧ ਤੁਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਮੈਂ ਅਵਤਾਰ ਸਿੰਘ ਫੇਰੋਕੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਮੀਤ ਜ਼ਿਲ੍ਹਾ ਪ੍ਰਧਾਨ। ਜਿਹੜੀਆਂ ਸਰਕਾਰ ਦੀਆਂ ਨੀਤੀਆਂ ਹੈ, ਕਿਸਾਨ ਤਾਂ ਬਿਲਕੁਲ ਮਾਰੂ ਹੀ ਆ, ਆਮ ਛੋਟੇ ਦੁਕਾਨਦਾਰ, ਛੋਟੇ ਜਿਹੜੇ ਕਿਸਾਨ ਆ, ਅਸਲ ਵਿੱਚ ਤਾਂ ਵੱਡੇ ਕਿਸਾਨ ਵੀ ਇਹਦੇ ਵਿੱਚ ਆ ਜਾਂਦੇ ਆ। ਸਾਰੇ ਰਲ ਮਿਲ ਕੇ ਹੀ ਇਹ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ, ਇਹਨਾਂ ਨੂੰ ਮਾਰਨਾ ਚਾਹੁੰਦੀ ਆ ਤੇ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਪੁਤਲਾ ਫੂਕ ਰਹੇ ਆ। ਬਾਕੀ ਦੂਸਰਾ ਜਿਹੜਾ ਸਾਡਾ ਚੇਅਰਮੈਨ ਸਰਜੀਤ ਸਿੰਘ ਫੂਲ ਕੱਲ੍ਹ ਪ੍ਰੋਟੈਸਟ ਕਰਨ ਵਾਸਤੇ ਸ਼ੰਭੂ ਬਾਰਡਰ ਤੇ ਜਾ ਰਹੇ ਸੀ, ਹੋਰ ਵੀ ਸੀਗੇ ਨਾਲ ਵਾਹਵਾ ਸਾਡੇ ਵਰਕਰ, ਉਹਨਾਂ ਨੂੰ ਧੱਕਾ ਮੁੱਕੀ ਕੀਤੀ ਆ, ਉਹਨਾਂ ਦੇ ਕੱਪੜੇ ਪਾੜੇ ਆ, ਪੱਗ ਵੀ ਲਾਹੀ ਆ। ਉਹਦੇ ਵਿਰੋਧ ਦੇ ਵਿੱਚ ਅਸੀਂ ਆ ਜਿਹੜਾ ਅੱਜ ਉਹਨਾਂ ਦਾ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੇ ਆ।